ਉਹਦਾ ਟਾਈਮ ਹੋਇਆ ਪਿਆ ਨਹੀਂ।
ਠੀਕ ਠਾਕ ਸੌਂ ਜਾਣਾ।
ਚਲੋ ਜੀ।
ਖਾਣਾ ਵੀ ਹੁਣ।
ਮੂੰਹ ਨੂੰ ਲਾ ਦੇ ਕਰਨੇ ਮਾੜਾ ਜਿਹਾ। ਖੜ ਜੀ, ਖੜ ਜੀ, ਇਹਨਾਂ ਦੇ ਲਾ ਦੇ।
ਲਿਆਉਣ ਦੇ ਖਾਣਾ ਨਹੀਂ।
ਨਹੀਂ, ਉਹ ਫੋਟੋ ਕਰਾ ਲਾ।
ਨਾ ਲਾ ਇਹਨਾਂ ਨੂੰ।
ਇਹ ਚੱਲ ਪਿਆ ਕੰਮ, ਚੱਲ ਪਿਆ, ਲਾ ਦੇ ਹੁਣ ਨੇੜੇ।
ਆਵੇ।
ਕਰਨੇ ਮਿੰਦਰ ਦੇ ਲਾ ਦੇ, ਨਾਲੇ ਨੋਟ ਦੇ ਫੜ, ਛੇਤੀ ਕਰ।
ਆ ਫੜੀ, ਤੇ ਡੱਬੇ 'ਚ ਰੱਖਿਆ ਇੱਥੇ ਡੱਬਾ। ਨਹੀਂ, ਉਹਦੇ ਲਾ ਦੇ। ਆਓ ਹੱਥ ਮੈਨੂੰ ਫੜਾ ਦੇ।
ਉਹ ਚੱਕੀ ਬੜਾ।
ਹੈ ਨਹੀਂ
ਆ ਗਿਆ ਮੰਮੀ।
ਚੱਲ ਆਈਂ ਖੜ ਜੀ।
ਮੰਮੀ, ਤੂੰ ਆ ਗਿਆ।
ਆ ਜਾਓ ਜੀ।
ਆ ਗਿਆ ਮੰਮੀ, ਮੰਮੀ, ਤੂੰ ਆ ਗਿਆ।
ਠੀਕ ਆ ਰਹੀ ਹੈ।
ਇਹ ਕਰਾ ਲਓ ਕੋਈ ਨਹੀਂ।
ਇੱਥੇ ਆ ਜਾ ਮੂਰੇ ਫੜ ਕੇ ਮੁੜ ਕੇ ਮੈਂ ਬੁਲਾ ਲੂੰਗੀ।
ਓਏ ਓਏ ਕਾਕਾ, ਓਏ ਆ ਆ।
ਡੈਡੀ ਵਾਲਾ।
ਚਲਾ ਵੀ ਕਰੋ, ਚੱਲ ਪੁੱਤ। ਫੋਟੋ ਵਿੱਚ ਆ ਜੂ ਆਈ ਬਣ ਹਾਂ ਛੱਡ।
ਕੋਈ ਬਹੁਤ
ਫੋਟੋ ਕਰ ਲੈ। ਨੌ ਤੋਂ ਕਰਾ ਲਾ, ਬਸ ਠੀਕ ਹੈ।
ਸਰਕਾਰ।
ਤੇ ਫੜੋ, ਆਓ ਜੀ ਬਾਬਾ ਜੀ ਕਰੀਏ।
ਆ ਜਾਓ ਵੀ, ਜੋੜੇ ਲਾ ਦਿਓ ਫਿਰ। ਹਾਂਜੀ, ਪਹਿਲਾਂ ਅਰਦਾਸ ਕਹਿੰਦੇ ਕਰਨੀ ਹੈ ਜੀ, ਜੋੜੇ ਲਾਓ।
ਇੱਥੇ ਰੱਖ।
ਆਹ ਥੱਲੇ
ਠੀਕ ਹੈ ਜੀ, ਉੱਥੇ ਉੱਤੇ ਜਾਓ ਜੀ।
ਆਹ ਇੱਥੇ ਆ, ਇੱਥੇ ਆ ਜਾ।
ਹਾਂਜੀ ਹਾਂਜੀ।
ਸਾਰੇ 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 ਦਿਖਾ ਦੇ, ਉਧਰ ਬਣਾ ਲਾ।
ਕੋਈ ਨਹੀਂ, ਕੋਈ ਨੀ।
ਵਾਹਿਗੁਰੂ ਜੀ, ਤੁਹਾਡੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕੀਨੇ ਤਾਪ ਨਿਵਾਰਨ ਹਾਰਾ, ਦੁਖ ਭੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਹੀ ਪਾਤਸ਼ਾਹੀਆਂ ਜੀ ਕੇ ਸਰੂਪ ਜਾ ਕੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵਿਚਾਰ ਜੀ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਸਮੂਹ ਹੱਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਾਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਆਪਣੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦੇ ਰਾਖੇ ਆਪ ਵਾਹਿਗੁਰੂ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਹੈ, ਪਾਤਸ਼ਾਹ ਜੀ ਮਹਾਨ ਮਹਾਨ ਬਖਸ਼ਿਸ਼ ਕਿਰਪਾ ਕੀਤੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਮਹਾਰਾਜ ਕਿਰਪਾ ਕੀਤੀ ਗਰੀਬ ਨਵਾਜ। ਭਾਈ ਬੂਟਾ ਸਿੰਘ ਦਾ ਪਰਿਵਾਰ, ਕਾਕਾ ਹਰਮਨ ਸਿੰਘ, ਔਰ ਬੇਟੀ ਪ੍ਰਵਿੰਦਰ ਕੌਰ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪ ਜੀ ਨੇ ਸੁਪੁੱਤਰੀ ਦੀ ਦਾਤ ਬਖਸ਼ੀ ਸੀ ਕੈਨੇਡਾ ਵਿਖੇ ਮਹਾਰਾਜ। ਪਰਿਵਾਰ ਸਮੇਤ ਕੈਨੇਡਾ ਤੋਂ ਪਿੰਡ ਦੌਲਤਪੁਰਾ ਪਹੁੰਚੇ ਮਹਾਰਾਜ, ਬੱਚੀ ਨਿਆਮਤ ਕੌਰ ਨੂੰ ਲੈ ਕੇ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਪਰਿਵਾਰ ਨੂੰ ਖੁਸ਼ੀਆਂ ਬਖਸ਼ੀਆਂ, ਮਾਤਾ ਪਿਤਾ ਨੂੰ ਆ ਕੇ ਮਿਲੇ ਆ। ਬੱਚੀ ਨਿਆਮਤ ਕੌਰ ਦੇ ਸਿਰ ਤੇ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਿਓ, ਵਿਦੇਸ਼ ਵਿੱਚ ਰਹਿੰਦਿਆਂ ਆਪਣੇ ਸੰਸਕਾਰਾਂ ਨੂੰ ਸਾਂਭ ਕੇ ਰੱਖੇ, ਬੱਚੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰਕੇ ਤਰੱਕੀ ਬਖਸ਼ਿਓ, ਮਾਤਾ ਪਿਤਾ ਦੀ ਆਗਿਆਕਾਰ ਬਣੇ ਮਹਾਰਾਜ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਮਹਾਰਾਜ। ਆਪਣਾ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਮੂਹ ਪਰਿਵਾਰ ਨੂੰ ਖੁਸ਼ੀਆਂ ਭਰਿਆ ਜੀਵਨ ਬਤੀਤ ਹੋਵੇ ਮਹਾਰਾਜ, ਐਸੀ ਕਿਰਪਾ ਕਰਨੀ। ਮਾਤਾ ਪਿਤਾ ਨੂੰ ਆ ਕੇ ਮਿਲੇ ਆ, ਸਾਰੇ ਪਰਿਵਾਰ ਨੂੰ ਆ ਕੇ ਮਿਲੇ ਆ ਮਹਾਰਾਜ, ਉੱਥੇ ਰਿਸ਼ਤੇਦਾਰ ਸੰਬੰਧੀ ਸਾਰੇ ਸੰਗੀ ਇਕੱਠੇ ਹੋਏ ਆ ਮਹਾਰਾਜ। ਬੱਚੀ ਦੀ ਆਉਣ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਕਿਰਪਾ ਕਰਨੀ ਮਹਾਰਾਜ, ਬੱਚੀ ਨੂੰ ਲੰਮੀਆਂ ਉਮਰਾਂ ਬਖਸ਼ਿਸ਼ ਕਰਨੀ ਆ, ਵਿੱਦਿਆ ਦਾ ਦਾਨ ਬਖਸ਼ਣਾ, ਉੱਤੇ ਪਰਮਾਰਥ ਦੀਆਂ ਦਾਤਾਂ ਦੇ ਕੇ ਨਿਵਾਜਣਾ ਮਹਾਰਾਜ, ਗੁਰਸਿੱਖੀ ਜੀਵਨ ਬਖਸ਼ਣਾ। ਇਸੇ ਖੁਸ਼ੀ ਨੂੰ ਮੁੱਖ ਰੱਖਦਿਆਂ ਲੱਡੂਆਂ ਦਾ ਪ੍ਰਸ਼ਾਦ ਹਾਜ਼ਰ ਹੈ ਮਹਾਰਾਜ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਜੀ, ਇੱਧਰ।
ਹਾਂ, ਖਾ ਗਈ, ਖਾ ਗਈ।
ਇੱਥੇ ਚੱਲਣਾ ਇੱਥੇ ਕੀ।
ਹਾਂ।